ਇੱਕ ਵਜੇ
ਬਾਰਾਂ ਵਜੇ ਤਾਂ ਅਸੀਂ ਗਏ ਸੀ।
ਆ ਨਹੀਂ, ਅਸੀਂ ਇੱਕ ਵਜੇ ਆਏ ਸੀ, ਉਸ ਨਿਸ਼ਾਨੀ ਅਸੀਂ ਲਾ ਕੇ ਗਏ ਸੀ। ਉਹ ਜਦੋਂ ਮੀਂਹ ਸ਼ੁਰੂ ਹੋ ਗਿਆ ਨਾ, ਉਦੋਂ ਇੱਥੋਂ ਤੁਰੇ ਸੀ।
ਤਿੰਨ ਫੁੱਟ ਤੱਕ ਹਲੇ, ਤਿੰਨ ਫੁੱਟ ਤੱਕ ਚੱਲ ਜੂ ਆਪਣਾ ਇਹ ਦਰਿਆ ਹਨਾ।
ਹੈਂ,
ਨਹੀਂ, ਹਜੇ ਇੱਥੇ ਨਾ ਘੱਟੋ ਘੱਟ ਚਾਰ ਪੰਜ ਫੁੱਟ ਤੱਕ ਚੱਲ ਸਕਦਾ।
ਇਹ ਤਿੰਨ ਚਾਰ ਤੱਕ ਚੱਲ ਜਾਣਾ ਜਦੋਂ ਪਾਣੀ ਦਾ ਚਾਰ ਆਵੇ ਨਾ।
ਜਦੋਂ ਅੱਗੇ ਆਪਾਂ ਇੱਥੇ ਮਿੱਟੀ ਪਾਈ ਸੀ, ਉਹ ਤਾਂ ਇੱਥੋਂ ਆਗਾ ਜਿੱਥੇ ਇੱਥੇ।
ਆ ਇੱਥੋਂ ਤੱਕ ਹੀ ਸੀ ਇੱਥੇ। ਉਹ ਦੱਸਦੇ ਹੀ ਆਹੋ, ਉਹ ਆਈ ਉਹਨਾਂ ਕੋਲ ਲੱਖ ਲੱਖ ਪਲੱਸ ਪਾਣੀ ਪਿੰਡੋਂ ਚਲਾ ਤੇ ਬਣੇ ਕੰਨੇ ਸੀ ਤੇ ਉਹ ਫੁੱਟ ਪਈ ਨਾ ਜਿੱਥੇ ਪਹਿਲਾਂ ਪਈ ਏ ਇੰਡੀਆ ਨੇ ਬੜੀਆਂ ਤਰ੍ਹਾਂ ਪਈਆਂ ਨੇ, ਬੰਦ ਬੰਦ ਕਰ ਲਈਆਂ ਉਹਨਾਂ ਨੇ।
ਇੱਕ ਕੁੱਤਾ ਪੈ ਗਿਆ ਸੀ, ਦੋ ਪੈ ਗਿਆ ਸੀ ਕਿਤੇ। ਉਹ ਉਹ ਰਾਜਾ ਉਹਨਾਂ ਨੇ ਦੱਸਦਾ ਵਾ
ਰੇਲ ਆਏ ਬੜੇ ਇੰਡੀਆ
ਕਿੱਥੇ
ਆ ਥੱਲੇ ਪਿੰਡ ਉਹ ਗੋਲੇ ਬਾਰੇ ਦਾ
ਥੱਲੇ ਆਹੀ ਹੋਣਾ। ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਲੁਜ ਦਰਿਆ ਦੀ ਚਾ ਤਾਜ਼ਾ ਜਾਣਕਾਰੀ। ਪਾਣੀ ਰਾਤ ਨਾਲੋਂ ਤਾਂ ਵਧਿਆ ਵਾ, ਪਰ ਹਜੇ ਥੱਲੇ ਹੀ ਆ ਬੰਨ੍ਹ ਦੇ ਨਾਲ ਹੀ। ਬੰਨ੍ਹ ਤੋਂ ਹਜੇ ਹੈਗਾ ਫਰਕ, ਚਾਰ ਪੰਜ ਫੁੱਟ ਨੀਵਾਂ ਹੈਗਾ ਹਜੇ ਪਾਣੀ। ਥੋੜ੍ਹਾ ਬਹੁਤਾ ਕਹਿੰਦਾ ਕਹਿੰਦੇ ਆ ਉਤਰ ਰਿਹਾ ਵਾ, ਤੇ ਬਾਕੀ ਦੇਖੋ ਪਾਣੀ ਦੁਬਾਰਾ ਆਊਗਾ। ਤਰੀਕ ਹੋ ਗਈ ਅੱਜ ਦੀ ਦੋ ਸਤੰਬਰ ਦੋ ਹਜ਼ਾਰ ਪੱਚੀ। ਪਾਣੀ ਦਾ ਵਹਾਅ ਵਿਚਾਲੇ ਤੇਜ਼ ਆ, ਝੋਨੇ ਝਾਨੇ ਸਾਰੇ ਡੁੱਬ ਚੁੱਕੇ ਵਿਚਾਲੇ।
ਉੱਥੇ ਜਾ ਕੇ ਵੀਹ ਪੁਆਇੰਟ ਬਣਦਾ,
ਵਾਹਿਗੁਰੂ
ਦੋ ਤਿੰਨ ਹੀ ਰਲਦੇ ਤੇ ਕੀ ਆ। ਜਦੋਂ ਹੁਣ ਪਾਕਿਸਤਾਨ ਜੇ ਇੱਥੇ ਸਿੰਧ ਦਰਿਆ ਦਰਿਆ ਆ, ਉੱਥੇ ਜਦੋਂ ਪੰਜ ਠੁੱਕਦੇ ਹੋਣਗੇ, ਉੱਥੇ ਕੀ ਬਣਦਾ
ਆਪਣੇ ਕੋਲ ਵੱਡੇ ਆ।
ਨਾਲੇ ਕਹਿੰਦੇ ਰੇਲ ਰੇਲ ਗੱਡੀ ਵਾਲਾ ਆਈ ਸੀ, ਰੇਲ ਗੱਡੀ ਵਾਲਾ ਤੋੜਿਆ।
ਨਹੀਂ ਨਹੀਂ, ਦੂਜਾ ਤੋੜਿਆ ਭੱਜਦੇ, ਫਿਰ ਆਰਮੀ ਨੇ ਲਾਇਆ ਉੱਤੇ, ਦਿਖਾਉਂਦੇ ਸੀਗੇ ਉਹ। ਉਹ ਲਾ ਕੇ ਐਕਸਪਲੋਸਿਵ ਭੱਜਦੇ ਪਿੱਛੇ ਨੂੰ, ਹਾਈਵੇ ਸੀਗਾ, ਉਹ ਨਹੀਂ ਸੀਗਾ। ਸਾਰੀ ਹੋ ਗਿਆ ਬੰਕੀ ਕੋ ਉੱਪਰ ਗਿਆ ਸੀ, ਉਹ ਕੰਨਾ ਪਿੱਛੇ ਚਲ ਗਿਆ ਉਹ ਪਾਣੀ ਅੱਗੇ ਥੋੜਾ ਸੀਗਾ।
ਵਾਹਿਗੁਰੂ।
ਪਾਣੀ ਚੜ੍ਹਦੇ ਛੱਲ ਜ਼ਿਆਦਾ ਆਉਂਦੀ ਆ।
ਉਹ ਪੱਥਰ ਤੋਂ ਪਤਾ ਲੱਗਦਾ।
ਉਹਦਾ ਮਿਸਤਰੀ ਜਿੱਦਾਂ ਪਹਿਲਾਂ ਆਉਂਦੇ ਵਿੱਚ ਕੱਪਰ ਪੈਂਦੇ ਤੇ ਉਹ ਨਹੀਂ ਹੈਗੇ, ਉਹ ਤਾਂ ਭੈਣ ਸ਼ੂਕਦਾ ਬੜਾ ਹੁੰਦਾ ਹੁਣ।
ਉਹ ਵੱਡਾ ਪੱਥਰ ਰਾਤੀ ਸਾਰਾ ਉਹ ਨਹੀਂ, ਉਹ ਕਿੱਦਾਂ ਕੱਪਰ ਪੰਜ ਪੰਜ ਫੁੱਟ ਉੱਚੇ ਭੈਣ ਆਵਾਜ਼ ਉਹਦਾ ਛਾਂ ਛਾਂ ਦੀ ਜਾਣੀ ਘਰਾਂ ਤਾਈਂ।
ਇੰਨਾ ਥਾਂ ਤੇ ਬੁਲਾਰਾ ਨਹੀਂ ਜਾਂਦਾ।
ਉਹਨੂੰ ਇਹ ਜਾਂਦੇ ਹਰੀ ਕਿਤੋਂ ਤਾਂ ਲੰਘ ਤੇ ਨਾ ਜਾਵੀਦਾ ਨੂੰ
ਬੜੇ ਕੱਪਰ ਜਦੋਂ ਉੱਥੋਂ ਉੱਥੋਂ ਐ ਨੂੰ ਆਇਆ ਸੀ, ਕੱਪਰਾਂ ਨਾਲ ਹੀ ਆਇਆ ਸੀ ਉਦੋਂ, ਬੜਾ ਕੱਪਰ ਪੈਂਦਾ ਹੁੰਦਾ ਸੀ।
ਹਾਂ
ਉਦੋਂ ਘੁੰਮਣੀ ਹੀ ਘੁੰਮ ਜਾਂਦੀ
ਨਹੀਂ, ਐਦਾਂ ਪਾਣੀ
ਆਏ ਹਰੀ ਦਾ ਹੁਣ ਜਾਵੀਦਾ
ਹਾਂ
ਉੱਚਾ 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 ਭੈਣ ਏਦਾਂ ਪੈਣਾ, ਕੱਪਰ ਪੈਣੇ ਏਦਾਂ।
ਉੱਥੋਂ ਤੇ ਪਾਰ ਤੇ ਪਾਣੀ ਤੇ ਖਲੋ ਨਹੀਂ ਹਣਾ। ਆਂਦਾ ਤੀਜਾ ਹੈ ਤਾਂ ਦੀ ਨਲੀ ਇਹ ਤਾਂ ਆਂਦੇ ਦੋ ਦਰਿਆ ਧਰੀ ਕਿਤੋਂ ਲੰਘ ਤੇ ਹਰੀ ਲੰਘ ਤੇ ਇੱਥੇ ਜਿੱਥੇ ਬਾਰਡਰ ਤੇ ਨਾ ਚਾਲੂ ਹੋਏ ਸੀ ਉਹਨਾਂ ਦੇ ਪਿੰਡ ਜਾਏ ਤੇ ਉਹਦੇ ਤੀਜਾ ਹੈ ਸਾਡੇ ਤਾਂ ਦੀ ਵੀ ਇਹ ਤੇ ਦੋ ਦਰਿਆ ਤੇ ਪਿਛਾਂ ਨੇ ਬਿਆਸ ਵਾਲੇ।
ਅੱਜ ਉਤਰਿਆ ਪਿੱਛੋਂ, ਫੋਨ ਕੀਤਾ ਲੁਧਿਆਣੇ, ਪਹਿਲਾਂ ਉਤਰਿਆ ਦੋ ਫੁੱਟ, ਫੇਰ ਚੜਨ ਲੱਗਿਆ।
ਅੱਛਾ, ਹੁਣ ਜਦੋਂ ਪਾਕਿਸਤਾਨ ਜਿੱਥੇ ਤਾਰਾਂ ਕ੍ਰਾਸ ਹੁੰਦੀ ਆਪਣੇ ਉੱਥੇ, ਉਹ ਥੱਲੇ ਗੱਟੀ ਰਾਜੋ ਗਿਆ।
ਹਾਂ।